ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਤਿਹਵੀਰ ਸਿੰਘ ਕਰਨ ਲੱਗਾ ਨਹਾਈ ਤੇ ਸਾਡੇ ਘਰ ਅ, ਫਤਿਹ ਕੌਣ ਆਇਆ? ਪਿਉਣੇ ਕਿਹੜੇ ਆਏ ਸਾਡੇ ਘਰ? ਆਏ ਪ੍ਰਾਹੁਣੇ। ਪਹਿਲੇ ਨੰਬਰ ਤੇ ਹਰਮਨ ਸਿੰਘ ਆ, ਮਾਮਾ ਜੀ ਦਾ ਮੁੰਡਾ ਮੇਰੇ ਦਾ, ਜਿਹੜਾ ਉਦਣ ਮਾਮਾ ਆਇਆ ਸੀ ਉਹਦਾ ਮੁੰਡਾ, ਠੀਕ ਆ। ਦੂਜਾ ਸਾਡਾ ਗੋਪੀ ਡੌਨ। ਕਮ ਸੇ ਕਮ ਸਤਿ ਸ੍ਰੀ ਅਕਾਲ ਹੀ ਬੁਲਾ ਲਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਮੇਰੀ ਨਾਨੀ, ਮੇਰੀ ਨਾਨੀ ਬੀਬੀ, ਠੀਕ ਆ। ਤੇ ਸਾਡੀ ਅੰਸ਼ ਤੇ ਆਹ ਮੇਰੀ ਮਾਮੀ ਜਿਹੜੀ ਉਦਣ ਮਾਮੀ ਆਈ ਸੀ, ਤੇ ਇੱਕ ਸਾਡੀ ਮਾਮੀ ਚੌਧਰ ਵਾਲੀ, ਇੱਕ ਮਾਮੀ ਆ ਮੇਨ ਮਾਮੀ, ਵਕੀਲ ਮਾਮੀ, ਤੇ ਮਾਮੇ ਦਾ ਮੁੰਡਾ ਪਹਿਲਾਂ ਆ ਗਿਆ ਸੀ ਇੱਕ ਅੱਜ। ਤੇ ਗੋਪੀ ਵੇਖ ਕੇ ਹੈਰਾਨ ਜਾ ਵੀ ਇੰਨੇ ਜਾਣੇ ਇਕੱਠੇ ਹੋ ਗਏ, ਇੰਨਾ ਨਾਨਕਾ ਮੇਲ ਆ ਗਿਆ, ਇਕੱਠਾ ਹੋ ਗਏ। ਵੇਖੋ ਹੁਣ ਚਹਿਲ ਪਹਿਲ ਹੋ ਗਈ ਆ। ਤੇ ਬੀਬੀ ਸਾਡੇ ਘਰ ਆਈ ਆ ਨਵੇਂ ਘਰ ਪਹਿਲੀ ਵਾਰੀ, ਠੀਕ ਆ। ਤੇ ਬਾਕੀ ਸਾਰੇ ਆ ਗਏ ਸੀ ਉਦਾਂ।
ਉਹਨੂੰ ਹੁਣੇ ਬੂਟ ਲਾਏ ਉਹਦੇ ਨੇ।
ਆ ਆ ਗਿਆ ਗੁਰਪ੍ਰੀਤ ਸਿੰਘ ਗੋਪੀ, ਗੋਪੀ ਡੌਨ ਸਾਡਾ। ਗੋਪੀ ਬਦਮਾਸ਼ ਆ?
ਨਹੀਂ ਨਹੀਂ।
ਹਾਂ, ਇਹ ਮਾਮੇ ਦਾ ਮੁੰਡਾ ਵਾ ਗੋਪੀ ਡੌਨ। ਤੇ ਫਤਿਹਵੀਰ ਸਿੰਘ, ਗੋਪੀ ਨੂੰ ਠਾਹ ਕਰ ਦੋ।
ਠਾ ਠਾ।
ਆਪਣੇ ਲਈ ਕਰਕੇ ਕਰੀ ਜਾਣ ਡਿਆ ਵਾਂ। ਕੌਣ ਆਇਆ ਫਤਿਹਵੀਰ?
ਗੋਪੀ।
ਗੋਪੀ। ਕੌਣ ਆਏ? ਕਿਹੜੇ ਪਿਓਣੇ?
ਓਯੋ।
ਉਹ ਕੌਣ ਆ ਪਿਓਣੇ? ਦੱਸੋ, ਪਿਓਣੇ ਕੌਣ ਆ?
ਮੈਂ ਅੱਜ ਅੱਜ ਫਿੱਤੀ ਅੱਜ ਫਿੱਤੀ ਤੇ ਹੈਪੀ ਬਰਥਡੇ ਤੇ ਇੱਕ ਵੱਡੀ ਗੱਡੀ ਲੈ ਲਈ ਮੋਟਰ।
ਅੱਜ ਹੈਪੀ ਦੇ ਫ- ਫਤਿਹ ਦੇ ਹੈਪੀ ਬਰਥਡੇ ਤੇ ਗੱਡੀ ਲੈਣੀ ਆ?
ਹਾਂ।
ਕਿੱਡੀ ਕ?
ਆਡੀ ਕਿੱਡੀ ਕੁ, ਕਿੱਡੀ ਕੁ, ਆ ਜਿਹੜੀ ਆ।
ਨਹੀਂ, ਵੱਡੀ ਜ।
ਐਡੀ ਕ ਆ ਛੋਟੀ ਜੀ?
ਨਹੀਂ, ਵੱਡੀ।
ਕਿੱਡੀ ਵੱਡੀ?
ਹਾਂ।
ਕਿੱਡੀ ਕੁ ਵੱਡੀ?
ਨਾ।
ਇੱਡੀ।
ਏਡੀ ਵੱਡੀ?
ਇਹ- ਇਹ ਵੱ- ਵੱਡੀ ਸਾਰੀ, ਮੈਂ ਸਾਰੀ ਗੱਡੀ ਲੈਣੀ।
ਵੱਡੀ ਸਾਰੀ ਗੱਡੀ ਲੈਣੀ, ਠੀਕ ਆ।
ਬਲੈਕ ਕਲਰ ਦੀ ਮੈਨੂੰ ਗੱਡੀ ਲੈ ਕੇ ਦਿਓ।
ਕਿਹੜੇ ਕਲਰ ਦੀ?
ਬਲੈਕ ਕਲਰ ਦੀ।
ਕਿਉਂ, ਕਾਲੀ ਗੱਡੀ ਮੰਗਦਾ ਕਿ ਨਹੀਂ? ਹੁਣੇ ਹੀ ਬਦਮਾਸ਼ੀਆਂ ਵਿਖਾਲਦਾ, ਬਦਮਾਸ਼ਾਂ ਵਾਲੇ ਕੰਮ ਕਰਦਾ, ਹੁਣੇ ਕਾਲੀ ਗੱਡੀ ਮੰਗਦਾ ਵਾ ਇਹ। ਆਹ ਵੇਖ ਲਓ ਫਤਿਹਵੀਰ ਸਿੰਘ, ਕਿਉਂਕਿ ਮਾਮੀ ਦੇ ਨਾਲ ਬੜਾ ਕਰਦਾ ਵਾ। ਤੇ ਲਾ-
ਮੈਂ ਮੈਂ ਜਾਣਾ।
ਫਤਿਹਵੀਰ ਸਿੰਘ ਕਿੱਥੋਂ ਆਏ ਸੀ?
ਪੱਟ ਪੱਟ ਗਈ ਗਈ।
ਨਹੀਂ, ਕਿੱਥੋਂ ਆਏ ਸੀ? ਮੁੰਡਾ ਵੇਖ ਲਓ ਕਿੱਡਾ ਲੰਬਾ ਵਾ, ਸਾਢੇ ਛੇ ਫੁੱਟ ਦਾ।
ਮੰਮਾ ਕਹਿੰਦੇ ਕੱਲ।
ਆ ਕੁਝ ਗਿਆ। It's okay.
ਹਾਂ ਵੇਖੋ
ਠੀਕ ਹੈ, it's okay. ਆਂਦਾ thank you mama.
Fateh, it's it's okay,
ਕਹਿ ਤਾ it's okay.
thank you.
ਨਹੀਂ,
ਹਾਂ, ਕਿੰਨੇ ਦਿੱਤਾ ਵਾ ਨਮਕੀਨ?
ਮੰਮਾ ਨੇ।
ਮੰਮਾ ਨੇ ਦਿੱਤਾ।
ਗੋਪੀ, ਆ ਤੂੰ ਚਾਹ ਵੀ ਰਹਿ ਗਈ ਨਹੀਂ, ਆ ਜਾ।
ਠੀਕ ਆ। ਆ ਕੱਟ ਲਈ ਆ ਸਾਰੀ ਸਬਜੀ ਸੁਬਜੀ। ਮਾਮੀ ਹੋਣੀ ਵਾਂਡੇ ਕਦਾ ਇਹੋ ਸੇਵਾ ਹੀ ਕਰਨ ਆਏ ਆਗੇ।
ਵੇ ਪੈਸੇ ਦੀ ਵਰਖਾ ਹੋਣ ਡਈ
ਆ ਗੋਪੀ ਗੋਪੀ ਨੇ ਆਉਂਦਿਆਂ ਪੈਸੇ ਸੁੱਟਤੇ ਅੱਗੇ ਮਾਮੀ ਦੇ।
ਵਰਖਾ।
ਗੋਪੀ ਮੱਥਾ ਟੇਕਿਆ ਵਾ?
ਸਾਡੀਆਂ ਮਾਮੀਆਂ ਤਾਂ ਸਭ ਹੀ ਇਹ ਸੁੱਖ ਜੇ ਵੇਖ ਲਓ, ਇੱਕ ਇੱਥੇ ਲੱਗੀ, ਦੂਜੀ ਵਿਚਾਰੀ ਨੂੰ ਮੈਂ ਚੌਂਕੇ ਚੜਾਇਆ, ਉਹਨੇ ਭਾਂਡੇ ਮਾਂਜ ਕੇ ਤੇ ਉਹ ਰਸੋਈ 'ਚ ਚੜੀ ਚੌਂਕੇ।
ਹਾਂ, ਦੂਜੀ ਮਾਮੀ ਇੱਧਰ ਲੱਗੀ ਕੰਮ।
ਹਾਂ, ਉਹ ਚੌਂਕੇ ਚੜੀ ਹੈ।
ਹਾਂ, ਤੇ ਬਾਕੀ ਨਿਆਣੇ ਸਾਰੇ ਡਏ ਆ ਤੇ ਰੌਣਕ ਮੇਲਾ ਲਾਇਆ, ਆਪੋ ਆਪਣਾ ਕੰਮ ਕਰਨ।
ਰੌਣਕ ਮੇਲਾ ਲਾਇਆ। ਵੇਖ ਲਓ ਸਾਡੀ ਓਦਾਂ ਜਿੱਦਾਂ ਮਰਜ਼ੀ ਮਾਮੀ ਜੀਆਂ ਨਾਲ ਹੀ ਰੌਣਕਾਂ। ਪਹਿਲਾਂ ਆਏ ਸੀ ਤੇ ਇਕੱਲੇ ਜੇ ਅਸੀਂ ਸਫਾਈ ਸਾਫ ਸਫਾਈ ਕਰਨ ਡਏ, ਸਾਰੇ ਆਣਗੇ ਤੇ ਵੇਲਾ ਰੌਣਕ ਲੱਗ ਗਈ ਹਨਾ।
ਹੂੰ ਹੂੰ ਲੱਗੇ ਆ ਕੰਮ ਹੁਣ। ਪਕੌੜੇ ਕੱਢਣੇ ਆ, ਪਕੌੜੇ ਮਾਰਨੇ ਆ, ਉਹਦੇ ਲਈ ਤੋਂ ਵੰਡੀ ਗੋਭੀ। ਕੀ ਬਣਾਉਣਾ ਵਾ?
ਭਿੰਡੀ।
ਕੈਂਡੀ ਲੈਣ ਤੀ। ਕਿੰਨੇ ਲੈ ਕੇ ਦਿੱਤੀ?
ਫੇਰ ਮੈਂ ਚੁੱਕਿਆ ਨਹੀਂ ਤੂੰ ਵੱਜ ਵੱਜ ਰਾ ਵੀ ਮੈਂ ਫੇਰ ਮੈਂ
ਕਿੰਨੇ ਲੈ ਕੇ ਦਿੱਤੀ ਕੈਂਡੀ? ਗੋਪੀ ਨੇ। ਠੀਕ ਆ, ਓਕੇ। ਆ ਸੁੱਖ ਦੇ ਭਰਾ ਸਾਬੀ ਡਾਊਨ, ਸਾਬੀ ਕੀ ਗੈਂਗਸਟਰ ਨਹੀਂ, ਸਾਬੀ ਕੀ ਗੈਂਗਸਟਰ ਹੈ ਨਾ, ਸਾਬੀ ਗੈਂਗਸਟਰ ਤੇ ਜੋਤ ਡਾਊਨ। ਤੇ ਕੀ ਖਾਣ ਡਏ ਆਉਂਦਿਆਂ ਹੀ? ਇਹਨਾਂ ਨੂੰ ਚਾਹ ਨਹੀਂ ਮਿਲੀ, ਇਹਨਾਂ ਨੂੰ ਭੂਪੇ ਮਿਲੇ ਖਾਣ ਲਈ। ਆਉਂਦਿਆਂ ਹੀ ਆਉਂਦੇ ਹੀ ਭੂਪੇ ਖਾਣ ਡਏ ਆ, ਕਿਉਂਕਿ ਫਤਿਹ ਲਈ ਲਿਆਂਦੇ ਸੀ।
ਚਾਹ ਵੀ ਰੱਖੀ ਆਉਣ ਲੱਗੀ ਬਸ।
ਤੇ ਨਾਲੇ ਜੋਤ ਤੇ ਨਾਲੇ ਸਾਬੀ ਡੈ ਪਏ ਆਉਂਦੇ ਭੂਪੇ ਖਾਣ। ਫਤਿਹ ਕਿੰਨੇ ਲਿਆ ਕੇ ਦਿੱਤੇ?
ਪਾਪਾ ਨੇ।
ਪਾਪਾ ਨੇ। ਇਹਨੂੰ ਕੀ ਕਹਿੰਦੇ ਆ? ਭੂਪੇ। ਕੀ ਕਹਿੰਦੇ? ਕੀ ਕਹਿੰਦੇ ਇਹਨੂੰ? ਭੂਪੇ।
ਪੁੱਪੇ।
ਹੂੰ ਆਇਆ ਰੰਧਾਵਾ ਕਲੈਕਸ਼ਨ ਹਰਚੋਵਾਲ ਤੇ। ਪਹਿਲੋਂ ਵੀ ਵੀਡੀਓ ਦੇ ਵਿੱਚ ਜਿਹੜੀ ਸ਼ਾਪ ਤੋਂ ਕੱਪੜੇ ਖਰੀਦਦਿਆਂ ਦੀਆਂ ਵੀਡੀਓ ਪਾਈਆਂ ਸੀ, ਉੱਥੇ ਰਮਾਲਾ ਸਾਹਿਬ ਲੈਣ ਗੁਰੂ ਮਹਾਰਾਜ ਦਾ। ਇੱਦਾਂ ਰਮਾਲਾ ਸਾਹਿਬ ਆ, ਗਰਮ ਦੇ ਵਿੱਚ ਆ, ਕੰਬਲ ਵਾਲੇ
ਆ ਗਰਮ ਹੋਰ ਵਿਖਾਇਓ ਹਾਂ ਇਦਾਂ ਦੇ।
ਆ ਵੀ ਕੰਬਲ ਵਾਲਾ
ਆਹ ਵੈਲਵਟ ਜੀ ਸਗੋਂ ਮੈਨੂੰ ਆਹ ਸੋਹਣਾ ਲੱਗਾ ਈ।
ਆਹ ਵੈਲਵਟ ਆ। ਹਾਂ, ਇਹ ਵੀ ਸੋਹਣਾ ਵਾ। ਚਲੋ ਹੋਰ ਵੇਖ ਲਓ। ਰੰਧਾਵਾ ਕਲੈਕਸ਼ਨ ਹਰਚੋਵਾਲ।
ਡਿਜ਼ਾਈਨ ਮੈਨੂੰ ਆਹੀ ਸੋਹਣਾ ਆਹ ਵਾਲਾ ਜ਼ਿਆਦਾ ਸੋਹਣਾ ਲੱਗਾ। ਹਨਾ, ਮੈਨੂੰ ਆਹ ਵਾਲਾ ਬਹੁਤ ਸੋਹਣਾ ਲੱਗਾ ਵਾ।
ਓਕੇ, ਇਹ ਅ, ਇੱਕ ਹੁੰਦਾ ਵਾ ਨਾ ਡਬਲ, ਡਬਲ ਹੁੰਦੇ ਆ ਜਿੱਦਾਂ ਰੁਮਾਲਾ ਸਾਹਿਬ।
ਅੰਕਲ ਜੀ, ਇਹਦਾ ਕੀ ਹਿਸਾਬ ਕਿਤਾਬ ਦੱਸਿਆ ਉਹਨਾਂ ਨੇ?
ਮਤਲਬ ਇਹ ਡਬਲ ਆ ਕਿ ਸਿੰਗਲ ਆ?
ਡਬਲ। ਡਬਲ।
ਡਬਲ ਆ ਨਾ, ਠੀਕ ਜੀ।
ਡਬਲ ਪਲਕਾਂ ਪਲਕਾਂ।
ਸਹੀ ਜੀ।
ਠੀਕ, ਤੇ ਸਰੋਪੇ?
ਅ,
ਸਰੋਪੇ ਠੀਕ ਹੈ।
ਇਹੀ ਸਹੀ ਆ। ਆਹ ਵਾਲਾ ਕੀਤਾ ਸੁੱਖ ਨੇ ਸਿਲੈਕਟ।
ਆਹੀ ਮੈਨੂੰ ਆਹ ਪਸੰਦ।
ਕਿੰਨੇ ਚਾਹੀਦੇ ਜੀ?
ਗਿਆਰਾਂ ਦੇ ਦਿਓ।
ਗਿਆਰਾਂ ਸੌ ਰੁਪਏ ਦਿਓ। ਵਧੀਆ ਜੀ ਚਾਹੀਦੇ ਆ।
ਹਾਂਜੀ ਹਾਂਜੀ, ਵਧੀਆ ਹੀ ਦਿਓ।
ਆ ਕਰ ਦੋ ਪੀਸ।
ਹਾਂਜੀ, ਆਹ ਵਾਲਾ ਕਰ ਦਿਓ।
ਵੰਸ਼ਾ ਆਈ, ਇੱਕ ਮਿੰਟ ਇੱਧਰ।
ਸੁੱਖ ਨੇ ਸੋਚਿਆ ਵੀ ਨਾਲੇ ਸਟਾਲ ਵੀ ਲੈ ਲਈਏ, ਕਿਉਂਕਿ ਜਨਾਨੀਆਂ ਨੂੰ ਆਪੋ ਧਾ ਜਿਹੜੀ ਆ ਉਹ ਪੈਣੀ ਪੈਣੀ ਹੁੰਦੀ ਹੈ।
ਮੌਕਾ ਸਾਂਭ ਲਓ।
ਮੌਕਾ ਸਾਂਭਣਾ ਹੀ ਆ। ਤੇ ਸਟਾਲ ਲਈ ਆ ਸਿਲੈਕਟ ਕਰਨ, ਕਿਉਂਕਿ ਇੱਥੋਂ ਪਹਿਲਾਂ ਵੀ ਵੀਡੀਓ ਇੱਕ ਸ਼ੂਟ ਕਰਨ ਆਈ ਤੇ ਉਦੋਂ ਅ, ਊੜੇ ਐੜੇ ਵਾਲੇ ਸਟਾਲ ਲਏ ਸੀ ਕਲਰ ਦੇ ਵਿੱਚ। ਉਹ ਸ਼ਾਇਦ ਅ, ਮਨਪ੍ਰੀਤ ਬਲਜੀਤ baljitmanpreet ਚੈਨਲ ਦੇ ਉੱਤੇ ਉਹ ਵੀਡੀਓ ਅਪਲੋਡ ਹੋਈਆਂ ਸੀ, ਉਹ ਸਟਾਲ ਜਿਹੜੇ ਲਏ ਸੀ ਊੜੇ ਐੜੇ ਵਾਲੇ। ਹੁਣ ਆ ਗਰਮ ਦੇ ਵਿੱਚ ਵੈਸੇ ਸਾਰੇ ਹੀ ਬੜੇ ਵਧੀਆ ਵਾ, ਲਾਈਟ ਲਾਈਟ ਕਲਰ, ਬਹੁਤੇ ਡਾਰਕ ਨਹੀਂ।
ਹੂੰ ਉਹਦੇ ਵਿੱਚ ਉਦਾਂ ਦੇ ਵਿਖਾਵਾਂ ਚੈੱਕ ਜਾਣਾ ਜਿੱਦਾਂ ਦਾ ਵਾ।
ਸੋਹਣੇ ਆ ਸਾਰੇ। ਹੂੰ
ਚੁੱਪ ਮੈਂ ਸਾਰੇ
ਹੁਣ ਉਹ ਕਮਾਦ ਚ ਗੰਨਾ ਲੈਣ ਵੜ ਜੋ ਤੇ ਸਿਲੈਕਟ ਨਹੀਂ ਹੁੰਦਾ, ਉਹ ਹੀ ਗੱਲ ਹੁਣ।
ਪੰਜ ਕਰ ਦੋ। ਆਹ ਵੇਖਿਓ ਕਿਹੜਾ ਇਹਨਾਂ
ਆ ਵੀ ਸਹੀ ਆ, ਉਹ ਵੀ ਸਹੀ ਆ, ਆਹ ਵੀ ਸਹੀ ਆ, ਉਹ ਵੀ ਸਹੀ ਆ, ਸਾਰੇ ਹੀ ਸਹੀ ਆ।
ਦੋ ਚਾਰ ਲੈ ਤੂੰ ਫਿਰ।
ਸਹੀ ਆ। ਹੂੰ ਆਹ ਵਾਲਾ ਨਹੀਂ ਜ਼ਿਆਦਾ।
ਨਹੀਂ, ਤਿਲਕਣ ਦਾ ਵਾ।
ਓਕੇ।
ਆਹ ਨੀ ਤਿਲਕਣ।
ਹਾਂ, ਆਹ ਵਾਲਾ ਫਿਰ ਸਹੀ ਆ, ਆਹ ਕਲਰ।
ਆਹ ਵਾਲਾ।
ਹੂੰ ਆਹ ਵਾਲਾ ਸਹੀ ਆ।
ਹਾਂਜੀ ਮਾਮੀ ਜੀ।
ਅ, ਚੰਦੋਆ ਸਾਹਿਬ ਬੰਨਣ ਡੇ ਆ ਮੁੰਡੇ
ਖਾ ਲਓ।
ਸਾਡੇ ਪਿੰਡ ਦੇ, ਬਾਬਾ ਜੀ ਦੇ ਨਾਲ ਹੁੰਦੇ ਯੋਧੇ, ਤੇ ਬਾਬਾ ਜੀ ਨਾਲ ਤੇ ਨਾਲ ਇੱਕ ਸੰਦੀਪ ਤੇ ਇੱਕ ਮਨਦੀਪ।
ਬਾਬਾ ਜੀ, ਫਤਿਹ ਬੁਲਾਓ।
ਬਾਬਾ ਜੀ,
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਤੇ ਸਾਡੇ ਪਿੰਡ ਗੁਰਦੁਆਰਾ ਸਾਹਿਬ ਬਾਬਾ ਜੀ ਕਿੰਨੇ ਆ ਉਦਾਂ?
ਹਾਂਜੀ ਬਾਬਾ ਜੀ, ਜ਼ਰੂਰ।
ਇਹ ਸੁੱਖ ਥੋੜੇ ਜਿਹੇ ਸਾਥੀ ਆ।
ਸੱਤ ਹਨਾ, ਤੇ ਸੱਤਾਂ ਸਾਲਾਂ ਬਾਅਦ ਇੱਕ ਗੁਰਦੁਆਰੇ ਦੀ ਵਾਰੀ ਆਉਂਦੀ ਆ।
ਅੱਠ ਦੇ ਅੱਠ ਰੁਪਏ ਇੱਕ ਗੁਰਦੁਆਰਾ ਸਾਹਿਬ ਦ- ਦਿੰਦੇ ਨਹੀਂ ਕਿਤੇ।
ਹਾਂਜੀ।
ਉਤਰਾ ਅੱਠ ਨੇ ਬਾਹਰਲਾ ਪਾ ਕੇ।
ਉਹ ਬਾਬੇ ਬਲਵਿੰਦਰ ਵਾਲਾ, ਓਕੇ।
ਉਹਦੀ ਪਰ ਵਾਰੀ ਨਹੀਂ ਹੁੰਦੀ।
ਤੇ ਅਹ, ਮਤਲਬ ਸੱਤਾਂ ਸਾਲਾਂ ਬਾਅਦ ਇੱਕ ਗੁਰਦੁਆਰੇ ਦੇ ਵਿੱਚ ਨਗਰ ਕੀਰਤਨ ਦੀ ਵਾਰੀ ਆਉਂਦੀ ਆ ਸੱਤਾਂ ਸਾਲਾਂ ਬਾਅਦ, ਤੇ ਚਾਅ ਹੁੰਦਾ ਚਲੋ ਹਨਾ, ਅ, ਸੱਤਾਂ ਸਾਲਾਂ ਬਾਅਦ ਫਿਰ ਵਾਰੀ ਆਉਣੀ ਨਗਰ ਕੀਰਤਨ ਦੀ ਸਾਰਿਆਂ ਦੀ।
ਪਰ ਜਦੋਂ ਹੁਣ ਵਾਰੀ ਚੱਲ ਗਈ, ਬਾਅਦ ਚ ਹੋਰ ਤਰ੍ਹਾਂ ਵੀ ਨਾ ਆਏ, ਕਿੰਨੇ ਚਿਰ ਬਾਅਦ
ਹਾਂ, ਫੇਰ ਹੋਣਾ ਯਾਰ ਸੱਤ ਸਾਲਾਂ ਬਾਅਦ ਵਾਰੀ ਆਉਣੀ।
ਹਾਂ।
ਤੇ ਚੱਲਣ ਡਈ ਆ ਤਿਆਰੀ ਸਵੇਰੇ। ਤੇ ਸਵੇਰੇ ਪੜਾਅ ਜਿਹੜੇ ਆ ਬਾਬਾ ਜੀ, ਪ੍ਰਭਾਤ ਫੇਰੀ ਦੇ ਪੜਾਅ ਕਿੰਨੇ ਆ?
ਪੰਦਰਾਂ।
ਸੋਲਾਂ ਪੜਾਅ।
ਸੋਲਾਂ ਪੜਾ।
ਦਸ ਤੇ ਛੇ ਸੋਲਾਂ, ਛੇ ਗੁਰਦੁਆਰਾ ਸਾਹਿਬ, ਸੱਤਵਾਂ ਆਪਣਾ, ਉੱਥੋਂ ਪ੍ਰਭਾਤ ਫੇਰੀ ਤੁਰਦੀ ਹੈ। ਛੇ ਗੁਰਦੁਆਰਾ ਸਾਹਿਬ ਉੱਦਾਂ ਤੇ ਸੱਤਵਾਂ, ਸੌਰੀ, ਦਸ ਜਿਹੜੇ ਆ ਪੜਾਅ ਘਰਾਂ ਦੇ ਵਿੱਚ ਆ।
ਹੂੰ, ਲਿਆਓ ਮੈਂ ਇੱਧਰੋਂ।